ਨਗਰ ਕੀਰਤਨ ਜਦੋਂ ਤੁਰੂਗਾ, ਉੱਥੇ ਰੋਕ ਲਿਓ ਹਨਾ, ਫੋਟੋ ਕਰ।
ਕਿੱਥੇ ਕਰਨਾ? ਇੱਥੇ ਸੱਚ।
ਹਾਂਜੀ।
ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁਰਤ ਜਗ ਚਾਨਣ ਹੋਆ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਸਮੁੱਚੀ ਦੁਨੀਆ ਵਿੱਚ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ, ਉੱਥੇ ਇਸ ਮੌਕੇ ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਸਤਿਗੁਰਾਂ ਦੇ ਆਪਣੇ ਪਾਵਨ ਸਥਾਨ ਗੁਰੂ ਦਾ ਚਰਨ ਕਮਲ ਸਾਹਿਬ ਕੀਰਤਪੁਰ ਸਾਹਿਬ ਵਿਖੇ ਬੜੇ ਵੱਡੀ ਪੱਧਰ ਤੇ ਇਹ ਪ੍ਰਕਾਸ਼ ਦਿਹਾੜੇ ਮਨਾਏ ਜਾ ਰਹੇ ਆ। ਅਨੰਦਪੁਰ ਸਾਹਿਬ ਦੀਆਂ ਸੰਗਤਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖਾਲਸਾ ਸਕੂਲ ਸ੍ਰੀ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਆਰੰਭ ਕਰਕੇ ਸ਼ਹਿਰ ਦੀਆਂ ਸਾਰੀਆਂ ਗਲੀਆਂ ਬਾਜ਼ਾਰਾਂ ਵਿੱਚ ਹੁੰਦਿਆਂ ਹੋਇਆਂ ਭਗਤ ਰਵਿਦਾਸ ਚੌਂਕ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਇਹ ਨਗਰ ਕੀਰਤਨ ਸਮਾਪਤ ਹੁੰਦਾ। ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਇਸ ਨਗਰ ਕੀਰਤਨ ਵਿੱਚ ਹਾਜ਼ਰੀ ਭਰੀ ਆ। ਉੱਥੇ ਵੱਖ ਵੱਖ ਸਕੂਲਾਂ ਦੇ ਬੱਚਿਆਂ ਦੇ ਬੈਂਡ ਅਤੇ ਗੱਤਕੇ ਦੀਆਂ ਟੀਮਾਂ, ਉਸ ਦੇ ਨਾਲ ਫੁੱਲਾਂ ਦੀ ਵਰਖਾ ਕਰਨ ਵਾਲੇ ਜੋ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਸ਼ਾਮਲ ਹੋਈਆਂ। ਬੜਾ ਅਲੌਕਿਕ ਨਜ਼ਾਰਾ ਬੱਝਿਆ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਸਮੁੱਚੀ ਦੁਨੀਆ ਤੇ ਬਹੁਤ ਭਾਰੀ ਵਰ ਉਪਕਾਰ ਹੈ, ਜੋ ਉਹਨਾਂ ਨੇ ਸੰਸਾਰ ਵਿੱਚ ਆ ਕੇ ਇੱਥੇ ਜੋ ਉਸ ਸਮੇਂ ਦੇ ਮਾੜੇ ਹਾਲਾਤ ਸਨ, ਉਹ ਤੋਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਲੋਕਾਂ ਨੂੰ ਸੱਚ ਦਾ ਮਾਰਗ ਦਿਖਾਇਆ, ਸਤਨਾਮ ਦਾ ਮੰਤਰ ਪ੍ਰਗਟ ਕਰਾਇਆ ਅਤੇ ਲੋਕਾਂ ਨੂੰ ਜੋ ਹੈ ਕਿਰਤ ਕਰਮ ਨਾਮ ਸਿਮਰ ਮੰਤਰ ਦਾ ਸਿਧਾਂਤ ਦੇ ਕੇ ਸਭ ਤੋਂ ਵੱਡਾ ਨਾਅਰਾ ਜੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਸ ਨੂੰ ਦ੍ਰਿੜ ਕਰਾਇਆ। ਸੋ ਅੱਜ ਅਸੀਂ ਸਾਰੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਬੜੀ ਚਾਅ ਉਤਸ਼ਾਹ ਅਤੇ ਜੋ ਸ਼ਰਧਾ ਨਾਲ ਮਨਾ ਰਹੇ ਆ। ਸਮੁੱਚੀਆਂ ਸੰਗਤਾਂ ਨੂੰ ਮੈਂ ਆਪਣੇ ਵੱਲੋਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ, ਮਾਨਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਵੱਲੋਂ ਸਮੁੱਚੀਆਂ ਸੰਗਤਾਂ ਨੂੰ ਸਤਿਗੁਰੂ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਨਰਥ ਤੇ ਅਤਿਆਚਾਰ ਇਸ ਸੰਸਾਰ ਦੇ ਉੱਤੇ ਸੀ। ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਇਸ ਧਰਤੀ ਨੇ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਜਾ ਕੇ ਧਾਹਾਂ ਮਾਰ ਕੇ ਆਖਿਆ, ਹੇ ਅਕਾਲ ਪੁਰਖ, ਮੇਰੇ ਕੋਲੋਂ ਇਹਨਾਂ ਕਲਯੁਗੀ ਜੀਵਾਂ ਦਾ ਭਾਰ ਹੋਰ ਝੱਲਿਆ ਨਹੀਂ ਜਾਂਦਾ, ਕਿਰਪਾ ਕਰ ਕੋਈ ਐਸੀ ਅਗੰਮੀ ਹਸਤੀ ਭੇਜ ਜਿਹੜੀ ਇਸ ਕਲਯੁਗ ਦੇ ਵਿੱਚ ਸਤਯੁਗ ਪੈਦਾ ਕਰ ਦੇਵੇ। ਜਗ ਮੰਡਲ ਕਰਿਓ। ਭਾਈ ਗੁਰਦਾਸ ਜੀ ਲਿਖਦੇ ਨੇ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਤੇ ਸਾਧ ਸੰਗਤ, ਇਹ ਧਰਤੀ ਦੀਆਂ ਕੀਤੀਆਂ ਹੋਈਆਂ ਫਰਿਆਦਾਂ, ਕੀਤੀਆਂ ਹੋਈਆਂ ਅਰਦਾਸਾਂ ਜਦੋਂ ਵਾਹਿਗੁਰੂ ਦੇ ਚਰਨਾਂ 'ਚ ਉੱਠੀਆਂ, ਮਾਤਾ ਨਾਨਕੀ ਦੀਆਂ ਕੀਤੀਆਂ ਹੋਈਆਂ ਅ- ਅਰਜ਼ੋਈਆਂ ਉਹ।
ਪ੍ਰਕਾਸ਼ ਦਿਹਾੜਾ ਗੁਰੂ ਨਾਨਕ ਦੇਵ ਜੀ।
ਮੈਂ ਜੀ ਲੋਕਲ ਅਨੰਦਪੁਰ ਸਾਹਿਬ ਤੋਂ ਹੀ ਹਾਂ ਤੇ ਜਗਜੀਤ ਸਿੰਘ ਮੇਰਾ ਨਾਮ ਹੈ, ਤੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਗੁਰੂ ਨਾਨਕ ਸਾਹਿਬ ਦਾ ਪ੍ਰਗਟ ਹੋਣਾ ਸਮੁੱਚੀ ਮਾਨਵਤਾ ਲਈ ਇੱਕ ਐਸੀ ਘਟਨਾ ਸੀਗੀ ਜਿਹਦੇ ਨਾਲ ਸਮੁੱਚੀ ਮਾਨਵਤਾ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਉਹਨਾਂ ਦੀ ਵਡਮੁੱਲੀ ਬਾਣੀ ਜਿਹਨੇ ਸਮੁੱਚੀ ਜਿਹੜੀ ਸਮੁੱਚੀ ਮਾਨਵਤਾ ਨੂੰ ਬਹੁਤ ਵੱਡੀ ਦੇਣ ਹੈ। ਗੁਰੂ ਨਾਨਕ ਸਾਹਿਬ ਨੇ ਆਪਣੇ ਜੀਵਨ ਦੇ ਵਿੱਚ ਕਾਫੀ ਦੇਸ਼ਾਂ ਦੇ ਵਿੱਚ ਜਾ ਕੇ ਸਿੱਖੀ ਦਾ ਹੀ ਨਹੀਂ, ਮਾਨਵਤਾ ਦਾ ਜਿਹੜਾ ਪ੍ਰਚਾਰ ਕੀਤਾ, ਉਹਦਾ ਸਾਰੀ ਮਾਨਵਤਾ ਦੇਣਾ ਨਹੀਂ ਦੇ ਸਕਦੀ। ਅੱਜ ਅਸੀਂ ਸਾਰੀ ਸੰਗਤ ਮਿਲ ਕੇ ਗੁਰਪੁਰਬ ਦਾ ਮਨਾਉਣਾ ਕਰ ਰਹੇ ਹਾਂ ਤੇ ਮੈਂ ਸੰਗਤਾਂ ਨੂੰ ਇਸ ਮੁਕੱਦਸ ਮੌਕੇ ਤੇ ਵਧਾਈ ਦੇਣਾ ਚਾਹੁੰਦਾ ਹਾਂ ਕਿ ਸੰਗਤ ਉਹਨਾਂ ਦੀ ਬਾਣੀ ਨਾਲ ਜੁੜ ਕੇ ਤੇ ਜੀਵਨ ਨੂੰ ਆਪਣਾ ਜਿਹੜਾ ਵੀ ਸਫਲਾ ਬਣਾਏ। ਦੂਸਰੀ ਵੱਡੀ ਗੱਲ, ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ ਜਿਹੜੀ ਸ਼ਤਾਬਦੀ ਭਾਈ ਜੈਤਾ ਜੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਨੂੰ ਸਮਰਪਿਤ ਜਿਹੜੀ ਅ, ਮਨਾਉਣੀ ਕੀਤੀ ਜਾ ਰਹੀ ਹੈ ਅਨੰਦਪੁਰ ਸਾਹਿਬ। ਤੇ ਮੈਂ ਸਾਰੀ ਸੰਗਤਾਂ ਨੂੰ ਕਹਿਣਾ ਚਾਹੁੰਦਾ, ਸ਼ਤਾਬਦੀ ਯੁੱਗਾਂ ਬਾਅਦ ਇੱਕ ਵਾਰੀ ਆਉਂਦੀ ਹੈ, ਮਤਲਬ ਇਨਸਾਨ ਦੇ ਜੀਵਨ ਦੇ ਵਿੱਚ ਇੱਕ ਵਾਰੀ ਆਉਂਦੀ ਹੈ, ਤੇ ਇਹ ਸ਼ਤਾਬਦੀ ਦੇ ਵਿੱਚ ਸ਼ਿਰਕਤ ਕਰਕੇ ਗੁਰੂ ਘਰ ਦੀਆਂ ਜਿਹੜੀਆਂ ਵੀ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅ, ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਆ। ਉਹਨਾਂ ਦੀਆਂ ਪ੍ਰਕਾਸ਼ ਦਿਹਾੜੇ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅਸੀਂ ਵੀ ਇੱਥੇ ਕੇਸਗੜ੍ਹ ਸਾਹਿਬ ਜੀ ਅ, ਗੁਰੂ ਜੀ ਦਾ ਆਸ਼ੀਰਵਾਦ ਲੈਣ ਆਏ ਸੀ ਪਰਿਵਾਰ ਸਮੇਤ। ਸਾਰਿਆਂ ਨੂੰ ਇੱਕ ਵਾਰੀ ਫੇਰ ਤੋਂ ਬਹੁਤ ਬਹੁਤ ਵਧਾਈਆਂ ਜੀ। ਸਤਿ ਸ਼੍ਰੀ।
ਕਿਹੜੀ ਜਗ੍ਹਾ ਤੋਂ ਆਏ ਆ? ਅੱਜ ਪ੍ਰਕਾਸ਼ ਦਿਹਾੜਾ ਗੁਰੂ ਨਾਨਕ ਦੇਵ ਜੀ ਦਾ, ਕਿਆ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਬਲਰਾਜ ਸਿੰਘ ਹੈ ਜੀ। ਮੈਂ ਡਿਸਟ੍ਰਿਕਟ ਲੁਧਿਆਣਾ ਤੋਂ ਆਇਆ ਅਤੇ ਅੱਜ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ ਅਤੇ ਇਸ ਇੱਥੇ ਮੈਂ ਨਤਮਸਤਕ ਹੋਣ ਆਇਆ ਹਾਂ।
ਕਿਆ ਗੁਰੂ ਸਾਹਿਬ ਤੋਂ ਕਿਆ ਅੱਜ ਮੰਗਿਆ ਜਿਹੜਾ ਵਿਸ਼ਵ ਲਈ, ਅੱਜ ਕਿਆ ਆਸ਼ੀਰਵਾਦ ਲਿਆ ਗੁਰੂ ਸਾਹਿਬ ਤੋਂ?
ਹਾਂਜੀ, ਮੈਂ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਅ, ਅ, ਗੁਰੂ ਸਾਹਿਬ ਨੂੰ ਬੇਨਤੀ ਕੀਤੀ ਹੈ। ਬਾਕੀ ਸੰਗਤਾਂ ਵੀ ਇੱਥੇ ਹਰ ਇੱਕ ਸਾਲ ਇੱਥੇ ਜ਼ਿਆਦਾਤਰ ਵਿਸਾਖੀ, ਹੋਲਾ ਮਹੱਲਾ ਅਤੇ ਹੋਰ ਪੂਰਨਮਾਸੀ ਨੂੰ ਆਉਂਦੀਆਂ ਨੇ ਅਤੇ ਇੱਥੇ ਨਤਮਸਤਕ ਹੁੰਦੀਆਂ ਨੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਮਹਾਰਾਜ ਦੇ ਪਹਿਲੀ ਪਾਤਸ਼ਾਹੀ ਦੇ ਗੁਰਪੁਰਬ ਦੀ ਸਾਰੀ ਸੰਗਤ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਅਸੀਂ ਸ੍ਰੀ ਭੈਣੀ ਸਾਹਿਬ ਦਰਬਾਰ ਤੋਂ ਆਏ ਹਾਂ। ਅੱਜ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈਗਾ। ਅੱਜ ਦਾ ਦਿਨ ਸਾਡੇ ਸਿੱਖਾਂ ਲਈ ਬਹੁਤ ਵੱਡਾ ਦਿਨ ਹੈ, ਜਿਸ 'ਚ ਸਾਡੇ ਪਹਿਲੇ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਅੱਜ ਅਸੀਂ ਅਨੰਦਪੁਰ ਸਾਹਿਬ ਮੱਥਾ ਟੇਕਣ ਆਏ ਹਾਂ। ਸ੍ਰੀ ਭੈਣੀ ਸਾਹਿਬ ਦੀ ਸੰਗਤ ਆਈ ਹੈ। ਅੱਜ ਅਸੀਂ ਦੋ ਹੈਗੇ ਹਾਂ ਔਰ ਦੋ ਹੋਰ ਬਾਹਰ ਹੈਗੇ ਨੇ ਇਸ ਟਾਈਮ। ਬਹੁਤ ਇੱਕ ਵੱਖਰਾ ਹੀ ਇੱਥੇ ਹੈ, ਇੱਕ ਵੱਖਰਾ ਹੀ ਇੱਕ ਇੱਥੇ ਅਨੁਭਵ ਹੁੰਦਾ ਜਦੋਂ ਇੱਥੇ ਆਈਦਾ। ਬਾਕੀ ਸ- ਦਰਬਾਰ ਸਾਹਿਬ, ਸ੍ਰੀ ਭੈਣੀ ਸਾਹਿਬ, ਅਨੰਦਪੁਰ ਸਾਹਿਬ, ਹਰਿਮੰਦਰ ਸਾਹਿਬ, ਕਈ ਇਸ ਤਰ੍ਹਾਂ ਦੇ ਸਥਾਨ ਨੇ ਜਿੱਥੇ ਆ ਕੇ ਸਕੂਨ ਮਿਲਦਾ। ਇੱਕ ਉਹਨਾਂ ਵਿੱਚੋਂ ਇੱਕ ਇਹ ਸਥਾਨ ਹੈ ਤਰਕਤ ਸਾਹਿਬ, ਸ੍ਰੀ ਪਟਨਾ ਸਾਹਿਬ ਹੋ ਗਿਆ, ਹੋਰ ਵੀ ਕਈ ਸਥਾਨ ਸਾਡੇ ਸ੍ਰੀ ਭੈਣੀ ਸਾਹਿਬ ਵਾਂਗ ਹੋਰ ਵੀ ਕਈ ਹੈਗੇ ਨੇ। ਬਹੁਤ ਵਧੀਆ ਸਿੱਖਾਂ ਲਈ ਇੱਥੇ ਆਉਣਾ ਕਿ ਮਤਲਬ ਸਾਡੇ ਜਿੱਥੇ ਜੰਗ ਸ਼ੁਰੂ ਹੋਈ ਹਨਾ, ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ। ਇੱਕ ਬਾਕੀ ਇੱਥੇ ਇਹ ਹੋਰ ਕੀ ਕਹਿਣਾ, ਬਸ ਇੰਨਾ ਹੀ ਕਹਿਣਾ ਕਿ ਆਓ ਤੇ ਦਰਸ਼ਨ ਕਰੋ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਨੂੰ ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਸਾਡੇ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰਬ ਦਿਹਾੜਾ ਹੈ। ਅਸੀਂ ਮੋਹਾਲੀ ਤੋਂ ਆਏ ਹਾਂ। ਬਹੁਤ ਸਾਨੂੰ ਚਾਅ ਉਤਸ਼ਾਹ ਹੈਗਾ, ਬਹੁਤ ਤੰਦਰੁਸਤੀਆਂ ਕਿ ਗੁਰੂ ਨਾਨਕ ਦੇਵ ਜੀ ਦਾ ਇੱਕ ਉਪਦੇਸ਼ ਸੀ ਮਾਨਤਾ ਵੀ ਸਭ ਏਕ, ਸਭ ਪਰਮਾਤਮਾ ਦਾ ਸਭ ਰੰਗਾਂ ਸਭ ਰੂਪਾਂ ਦੇ ਵਿੱਚ ਇੱਕੇ ਮਾਇਆ, ਸਭ ਦੇ ਇੱਕੋ ਹੋਵੇਗਾ। ਅਸੀਂ ਬਹੁਤ ਲੱਖ ਲੱਖ ਵਧਾਈਆਂ ਦਿੰਦੇ ਹਾਂ ਪ੍ਰਕਾਸ਼ ਪੁਰਬ ਦੀਆਂ। ਪੂਰੀ ਸੰਗਤ ਨੂੰ, ਪੂਰੇ ਜਗਤ ਨੂੰ ਲੱਖ ਲੱਖ ਵਧਾਈਆਂ ਗੁਰਪੁਰਬ ਦੀਆਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬਹੁਤ ਹੀ ਸ਼ੁਭ ਦਿਹਾੜਾ, ਮੈਂ ਜਲੰਧਰ ਤੋਂ ਜੀ, ਤੇ ਅੱਜ ਸ਼ੁਭ- ਬਹੁਤ ਸ਼ੁਭ ਦਿਹਾੜਾ, ਗੁਰੂ ਨਾਨਕ ਦੇਵ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈਗਾ ਜੀ। ਤੇ ਅੱਜ ਪੰਜ ਸੌ ਛਪੰਜਵਾਂ ਅ, ਗੁਰਪੁਰਬ ਹੈਗਾ ਜੀ, ਗੁ- ਅ, ਜਨਮ ਅ, ਦਿਹਾੜਾ ਜੀ ਗੁਰੂ ਨਾਨਕ ਦੇਵ ਜੀ ਦਾ। ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਤੋਂ ਜਗ ਚਾਨਣ ਹੋਵਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੋ ਸੰਦੇਸ਼ ਦੇਣਾ ਦੇਣਾ ਚਾਹੁੰਦੇ ਹਾਂ ਕਿ ਸਭ ਤੋਂ ਪਹਿਲਾਂ ਉਹ ਆਪਣੇ ਮਾਂ ਪਿਓ ਦਾ ਸਤਿਕਾਰ ਕਰਨ ਤੇ ਵਾਹਿਗੁਰੂ ਦਾ ਸਤਿਕਾਰ ਕਰਨ, ਤੇ ਜਿਹੜੇ ਵੀ ਉਹ ਧਰਮ ਦੇ ਹੈਗੇ ਆ ਤੇ ਉਹ ਆਪਣੇ ਧਰਮ ਨੂੰ ਤਰ ਪਰਪੱਕ ਹੋਣ ਤੇ ਆਪਣੇ ਉਹਨਾਂ ਦੇ ਵਿੱਚ ਅ, ਸਾਰੇ ਆਪਣੇ ਧਰਮ ਦਾ ਸਤਿਕਾਰ ਕਰਨ ਤੇ ਦੂਜਿਆਂ ਦੇ ਧਰਮਾਂ ਦਾ ਸਤਿਕਾਰ ਕਰਨ।